ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਕੁਲਚੇ, ਠੀਕ ਹੈ। ਤੇ ਅੱਜ ਕੁਲਚੇ ਬਣਾਉਣ ਲੱਗੇ ਹਾਂ, ਦਿਖਾਲਦੇ ਹਾਂ ਤੁਹਾਨੂੰ ਕਿਹੜੀ ਕਿਹੜੀ ਆਈਟਮ ਵਿੱਚ ਪੈਂਦੀ ਹੈ, ਠੀਕ ਹੈ। ਮਿਲਦੇ ਹਾਂ ਤੁਹਾਨੂੰ ਅਗਲੇ ਕੈਮਰੇ ਨਾਲ। ਓਕੇ। ਆਹ ਅਸੀਂ ਲੈ ਲਈਆਂ ਪਾਨੀਆਂ, ਉਹ ਡਬਲ ਰੋਟੀ ਜਿਹੜੀ ਹੁੰਦੀ ਹੈ ਜਿਹਦੇ ਵਿੱਚ ਅਸੀਂ ਸਾਰਾ ਮਸਾਲਾ ਪਾਉਣਾ ਹੈ ਜੀ, ਠੀਕ ਹੈ। ਆਹ ਅਸੀਂ ਡਬਲ ਰੋਟੀਆਂ ਲੈ ਲਈਆਂ ਤੇ ਇੱਧਰ ਰੱਬ ਤੁਹਾਡਾ ਭਲਾ ਕਰੇ ਆਲੂ ਬਰੀਕ ਕਰ ਲੈ, ਠੀਕ ਹੈ ਜੀ। ਤੇ ਆਹ ਹੋ ਗਿਆ ਪਿਆਜ਼, ਲਾਲ ਪਿਆਜ਼ ਜਿਹੜੇ ਹੁੰਦੇ ਆ, ਤੇ ਆਹ ਹੋ ਗਿਆ ਚਣੇ, ਤੇ ਆਹ ਨਾਲ ਮਿਰਚਾਂ ਹਰੀਆਂ ਕੌੜੀਆਂ ਆ, ਤੇ ਆਹ ਟਮਾਟਰ ਛੋਟੇ ਛੋਟੇ ਕਰ ਲਏ, ਤੇ ਉਹ ਅਸੀਂ ਚੀਰ ਲਿਆ ਨਿੰਬੂ, ਠੀਕ ਹੈ ਜੀ।
ਟਮਾਟਰ।
ਤੇ ਇੱਧਰ ਅਸੀਂ ਲਾਉਣ ਲੱਗੇ ਆ ਇਹਨਾਂ ਨੂੰ ਜਦੋਂ ਤੜਕਾ ਜਿਹਾ ਲਾਉਂਦੇ ਹੁੰਦੇ ਆ। ਤੇ ਆਹ ਪਾ ਲਿਆ ਸੀ ਦੇਸੀ ਘੀ ਬਟਰ, ਠੀਕ ਹੈ ਜੀ। ਤੇ ਵਿੱਚੇ ਪਾਤਾ ਪਿਆਜ਼, ਇਹਨੂੰ ਕਿੰਨਾ ਕੁ ਚਿਰ ਕਰਨਾ ਗਾ?
ਕਰਨਾ ਨਹੀਂ ਬਟਰ ਥੋੜਾ ਰਲਾਉਣਾ ਰਲਾਉਣਾ ਆ ਲੂਣ ਮਿਰਚ।
ਅੱਛਾ ਹਾਂ, ਪਾਣੀ ਸੋਸ ਜਿਹਾ ਕਰਨਾ, ਕਹਿਣ ਦਾ ਭਾਵ ਲੂਣ ਮਿਰਚ ਮਿਕਸ ਹੋ ਜਾਂਦਾ ਜਿੱਦਾਂ ਉੱਦਾਂ ਬਾਹਰ ਅਸੀਂ ਰਲਾ ਲੈਂਦੇ ਹੁੰਦੇ ਹਾਂ, ਠੀਕ ਨੀ। ਤੇ ਇਹ ਅਸੀਂ ਵਿੱਚ ਇੱਦਾਂ ਮਿਕਸ ਕਰ ਦੇਣਾ ਸਾਰੇ। ਅੱਜ ਬਟਰ ਪਾਇਆ ਸੀ, ਹੋਰ ਪਾਤਾ ਵਿੱਚ ਥੋੜ੍ਹਾ ਸੀ ਥੋੜ੍ਹਾ ਘੱਟ। ਤੇ ਆਹ ਹੁਣ ਮਟੀਰੀਅਲ ਪਾਵਾਂਗੇ ਅਸੀਂ ਸਾਰਾ ਜਿਹੜਾ ਜਿਹੜਾ ਟਮਾਟਰ ਹੋ ਗਿਆ, ਤੇ ਰੱਬ ਤੇਰਾ ਭਲਾ ਕਰੇ। ਹੋਰ ਬਾਅਦ ਚ ਆਹ ਹਰੀ ਮਿਰਚ,
ਆਹ
ਆਹ ਚਨੇ ਚਿੱਟੇ, ਇਹ ਰਾਤੀ ਭੇਜ ਭਿਉਂਤੇ ਤੇ ਤੇ ਕਿ ਸਵੇਰੇ ਜਾਣੀ ਕਿ ਪਾਣੀ 'ਚ ਫੁੱਲ ਗਏ ਤਾਂ ਆ ਵਿੱਚੇ ਪਾ ਦੇਣੇ ਅਸੀਂ ਆਲੂ, ਉਬਾਲੇ ਹੋਏ ਆਲੂ ਜਿਹੜੇ ਆ।
ਬਾਹਰ ਬਾਹਲੇ ਆ। ਚਣੇ ਵੀ ਉਬਾਲੇ ਆ।
ਹਾਂ, ਮਿਕਸ ਕਰ ਦਿੱਤਾ ਸਾਰਾ ਹੀ ਸਮਾਨ।
ਧਨੀਆ ਪਾਊਡਰ।
ਮਸਾਲਾ ਧਨੀਆ ਪਾਊਡਰ, ਇਹ ਇਕੱਲਾ ਧਨੀਆ ਹੀ ਆ ਕੀਤਾ ਹੈ।
ਨਮਕ, ਚਿੱਟਾ ਨਮਕ ਪਾਤਾ, ਆਪਣੇ ਹਿਸਾਬ ਨਾਲ ਪਾ ਲਵੇ। ਮਿਰਚ ਹੋਇਆ, ਮਸਾਲਾ ਹੋਇਆ, ਨਮਕ ਹੋਇਆ, ਇਹ ਆਪਣੇ ਹਿਸਾਬ ਨਾਲ ਪਾਉਣਾ ਪੈਂਦਾ। ਕੋਈ ਤੇਜ਼ ਖਾਂਦਾ ਅਤੇ ਥੋੜ੍ਹਾ ਕੋਈ ਘੱਟ ਖਾਂਦਾ ਭਾਈ, ਠੀਕ ਨੀ।
ਆ ਭੁੱਜਿਆ ਜੀਰਾ,
ਇਹ ਭੁੰਨ ਕੇ ਬਰੀਕ ਕੀਤਾ ਹੈ ਜੀਰਾ, ਇਹ ਉਹ ਪਾਤਾ ਵਿੱਚ। ਜਦੋਂ ਤਵੇ 'ਤੇ ਭੁੰਨ ਕੇ ਨਾ ਬਰੀਕ ਜਿਹਾ ਨਹੀਂ ਕਰ ਲੈਂਦਾ ਬੰਦਾ, ਉਸ ਤਰ੍ਹਾਂ।
ਆ ਕਾਲਾ ਲੂਣ,
ਇਹ ਕਾਲਾ ਨਮਕ ਜੀ, ਆਪਣੇ ਸਵਾਦ ਮੁਤਾਬਕ ਸਾਰੀਆਂ ਆਈਟਮਾਂ ਪਾ ਦਿਓ, ਠੀਕ ਹੈ। ਅਤੇ ਹੁਣ
ਆ ਪਾ ਲੈਣਾ ਚਾਟ ਮਸਾਲਾ।
ਇਹ ਹੋ ਗਿਆ ਜੀ ਚਾਟ ਮਸਾਲਾ ਥੋੜ੍ਹਾ ਜਿਹਾ, ਬਸ ਹਿਸਾਬ ਜਿਹਾ ਦਾ ਇਹ ਪਾ ਲਓ, ਕਿਉਂਕਿ ਖੱਟੇਪਨ 'ਚ ਥੋੜ੍ਹਾ ਜਿਹਾ ਹੁੰਦਾ। ਚਲੋ ਹੁਣ ਕਰਾਂਗੇ ਇਹਨੂੰ ਮਿਕਸ। ਫਿਰ ਭਰਾਂਗੇ ਵਿੱਚ ਡਬਲ ਰੋਟੀਆਂ ਜਿਹੀਆਂ ਦੇ ਵਿੱਚ ਭਰਾਂਗੇ ਜੀ ਪਾਨੀਆਂ ਦੇ। ਬਸ ਇੱਦਾਂ ਕਰ ਲਓ ਮਿਕਸ। ਬਸ ਇਹਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰ ਲਓ, ਐਨ ਲੂਣ ਮਿਰਚ ਜਿਹਾ ਘੁਲ ਜਾਵੇ ਵਿੱਚ। ਹਾਂਜੀ, ਇਹ ਹੋ ਗਿਆ ਹੁਣ ਐਨ ਮਿਕਸ ਹੋ ਗਿਆ ਇੱਦਾਂ। ਸਾਰਾ ਚੰਗੀ ਤਰ੍ਹਾਂ ਮਿਕਸ ਕਰ ਲਓ, ਲੂਣ ਮਿਰਚ ਜੋ ਵੀ ਮਸਾਲਾ ਪਾਇਆ ਵਿੱਚ। ਆਹ ਜੀ ਤਵੇ 'ਤੇ ਪਾ ਲਿਆ ਦੇਸੀ ਘਿਓ ਬੂਰੋ, ਇਹਦੇ 'ਤੇ ਪਾਣੀਆਂ ਗਰਮ ਕਰਾਂਗੇ ਇੱਦਾਂ, ਡਬਲ ਰੋਟੀਆਂ ਜਿਹੜੀਆਂ ਕਹਿੰਦੇ।
ਤੜਕਾ ਛੋਟਾ ਜਿਹਾ, ਤੜਕਾ ਛੋਟਾ।
ਭਾਈ ਉਹਨਾਂ ਦੀ ਤਵੀ ਹੁੰਦੀ ਬੜੀ ਜਿਹੜੀ ਬਣਾਉਂਦੇ ਆ।
ਨਹੀਂ, ਮਾਮੀ ਦੇ ਤਵੇ ਬਹੁਤ ਬੜੇ ਆ, ਐਡੇ ਐਡੇ ਆ।
ਹਾਂ, ਉਹ ਦੇਖ ਲਵਾਂਗੇ। ਅਤੇ ਕਿਉਂ ਇੱਕ ਇੱਕ ਹੋਣੀ ਹੈ ਇੱਥੇ ਤਾਂ ਇੱਦਾਂ, ਬਸ ਚੱਲ ਦੋ ਵੀ ਹੋਈ ਜਾਂਦੀਆਂ, ਠੀਕ ਆ। ਤੇ ਥੋੜ੍ਹਾ ਜਿਹਾ ਗਰਮ ਹੋਵੇ ਤਾਂ ਥੋੜ੍ਹਾ ਜਿਹਾ ਵੱਖਰਾ ਮਜ਼ਾ ਜਿਹਾ ਆ ਜਾਂਦਾ ਇੱਦਾਂ ਘੀ ਨਾਲ ਗੱਚ ਜਿਹਾ ਹੋਇਆ ਹੋਵੇ ਕੰਮ।
ਇਹ ਦੇਖ ਕੇ ਮਸਾਲਾ, ਆਹ ਸਾਰਾ ਮਸਾਲਾ ਦੇਖ ਕੇ ਫਿਰ ਇੰਡੀਆ ਯਾਦ ਆਉਂਦਾ, ਕਿਉਂਕਿ ਉੱਥੇ ਸਾਰੇ ਹਰ ਇੱਕ ਬੰਦਾ ਖਾਂਦਾ ਉੱਥੇ। ਵੱਖਰੀ ਜਿਹੀ ਡਿਸ਼ ਜਿਹੀ ਬਣ ਜਾਂਦੀ ਆ।
ਦੇਸੀ ਤੇ ਤਵਾ ਹੋ ਜਾਂਦੀ, ਵਧੀਆ ਲੱਗਦੀ।
ਠੀਕ ਹੈ।
ਹਮ।
ਹਾਂ, ਐਨ ਗਰਮ ਕਰ ਲੈਣੀ ਇਹਨੂੰ ਚੰਗੀ ਤਰ੍ਹਾਂ, ਵਿੱਚ ਇਹ ਭਰ ਦੇਣਾ ਮਸਾਲਾ, ਭਰ ਦੇਣਾ।
ਆਹ
ਹੋ ਗਿਆ, ਗਰਮ ਹੋ ਗਈਆਂ ਹੁਣ ਇਹਨੂੰ ਇਹ। ਹੁਣ ਇਹਦੇ ਵਿੱਚ ਭਰਾਂਗੇ ਮਸਾਲਾ, ਜੋ ਵੀ ਲਟਣ ਪਟਣ ਵਿੱਚ ਪਾਉਣਾ ਮਸਾਲਾ ਨਾ, ਜੋ ਵੀ ਪਾ ਇੱਧਰ ਕੀਤਾ ਆ ਸਾਰਾ ਕੁਛ। ਆਹ ਕੁਲਚਿਆਂ ਵਾਲਾ ਪੇਪਰ ਵੀ ਨਾਲ ਹੀ ਆ, ਕਿਉਂਕਿ ਇਹਦੇ ਵਿੱਚ ਤਾਂ ਕਾਬੂ ਜਿਹਾ ਆ ਜਾਂਦੇ ਥੋੜ੍ਹੇ। ਬਸ ਇੱਦਾਂ ਵਿੱਚੋਂ ਮਸਾਲਾ ਜਿਹਾ ਭਰ ਦਿਓ ਸਾਰਾ ਚੰਗੀ ਤਰ੍ਹਾਂ ਇੱਦਾਂ ਐਨ। ਆਹ ਹੋ ਗਿਆ ਸਾਡਾ ਇੱਕ। ਆਹ ਉੱਤੇ ਨਿੰਬੂ ਪਾ ਦੇਣਾ ਇੱਦਾਂ ਥੋੜ੍ਹਾ ਥੋੜ੍ਹਾ, ਖੱਟਾ ਮਿੱਠਾ ਜਿਹਾ ਹੋ ਜਾਣਾ ਕੰਮ। ਇਹ ਹੋ ਗਈ ਕੱਚ। ਆਹ ਪਾ ਦੇਣੀ ਇੱਦਾਂ, ਹੋ ਗਿਆ ਤਾਂ। ਚਲੋ, ਇੱਕ ਸਾਡਾ ਬਣ ਗਿਆ, ਠੀਕ ਹੈ। ਬਸ ਇੱਦਾਂ ਭਰੀ ਚਲੋ ਜਿੰਨੀਆਂ ਵੀ ਤੁਸੀਂ ਪਾਣੀਆਂ ਪਾਣੀਆਂ ਬਣਾਉਣੀਆਂ ਹੋਈਆਂ ਇਹ। ਉੱਤੇ ਪਾ ਦਿਓ ਨਿੰਬੂ, ਕੱਚ।
ਇਹਨੇ ਇੰਡੀਆ ਵਾਲਾ ਸਵਾਦ।
ਆਹ ਆਹ ਲਓ, ਆਹ ਦੇਖੋ ਸਾਡਾ ਤਿਆਰ ਹੋ ਗਿਆ।
ਹਾਂ, ਇੱਦਾਂ ਰੱਖਾਂ ਪਹਿਲਾਂ।
ਆਹ ਲਓ, ਆਹ ਦੇਖੋ ਤਿਆਰ ਹੋ ਗਏ ਸਾਰੇ, ਠੀਕ ਹੈ। ਚਲੋ ਬਸ ਇਸ ਤਰ੍ਹਾਂ ਤੁਸੀਂ ਘਰ ਬਣਾ ਸਕਦੇ ਆ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ।
ਆਹ ਬਣਾ ਕੇ ਲੈ ਕਰੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। Okay bye. Like share comment ਕਰਿਓ ਜ਼ਰੂਰ। Okay bye.
ਆਹ।